ਪੰਜਾਬ ਦੇ ਮੁੰਡੇ ਕੁੜੀਆਂ ਦੋਨੇ ਹੀ ਕਰ ਦੇਣੇ ਖੁਸ਼, ਦੋਨੇ ਹੀ ਕਰ ਦੇਣੇ ਖੁਸ਼। ਹੁਣ ਕੈਨੇਡਾ, ਅਮਰੀਕਾ, ਇੰਗਲੈਂਡ ਆਪਣੀ ਭੂਆ, ਮਾਸੀ, ਤਾਈ, ਚਾਚੇ, ਮਾਮੇ, ਫੁੱਫੜ ਤੋਂ ਕੱਪੜੇ ਮੰਗਾਉਣ ਦੀ ਨਹੀਂ ਪੈਣੀ ਲੋੜ, ਨਹੀਂ ਪੈਣੀ ਲੋੜ, ਨਹੀਂ ਪੈਣੀ ਲੋੜ। ਗਿੱਦੜਾਂ ਦਾ ਬਣਿਆ ਗਰੁੱਪ ਫਿਰਦਾ, ਕਹਿੰਦੇ ਸ਼ੇਰ ਮਾਰਨਾ। ਆਹ ਦੇਖੋ ਜੀ, ਫੁੱਲ ਬਾਜੂ ਦੇ ਵਿੱਚ ਵੀ ਮੁੰਡਿਆਂ ਲਈ ਲਾਤੀਆਂ ਰੌਣਕਾਂ। ਤੁਹਾਡੇ ਵੀਜ਼ੇ ਲੱਗ ਗਿਆ, ਕੈਨੇਡਾ, ਅਮਰੀਕਾ, ਇੰਗਲੈਂਡ ਚੱਲਿਓ, ਆਇਓ, ਟੈਚੀ ਭਰ ਭਰ ਕੇ ਕੱਪੜਾ ਲੈ ਜਾਓ। ਜੋ ਰੇਟ ਅਸੀਂ ਤੁਹਾਨੂੰ ਦੇ ਰਹੇ ਨੇ, ਹੋਰ ਕਿਤੋਂ ਮਿਲਣੇ ਹੀ ਨਹੀਂ।
ਭਾਜੀ ਕੁੜੀਆਂ ਵੀ ਖੁਸ਼ ਕਰਦੇ ਨੇ। ਦੇਖੋ ਸ਼ਾਰਟ ਟੌਪ ਆ ਚੁੱਕੇ ਕਿੰਨੇ ਕਿੰਨੇ ਵਧੀਆ। ਤੁਸੀਂ ਆਪਣੇ ਮਾਰੇ ਡਿਜ਼ਾਈਨਿੰਗ ਆਪਣੀ ਚੁਆਇਸ ਦੇ ਅਕੋਰਡਿੰਗ ਲੈ ਕੇ ਜਾ ਸਕਦੇ ਆ। ਦੇਖੋ ਤਿੰਨ ਸੌ ਇਕਿਆਸੀ ਰੁਪਏ ਵਿੱਚ ਹਰ ਤਰ੍ਹਾਂ ਤੁਹਾਨੂੰ ਡਿਜ਼ਾਈਨਿੰਗ ਮਿਲਣੀ, ਤਿੰਨ ਸੌ ਅਠਾਸੀ ਰੁਪਏ ਵਿੱਚ। ਸਾਈਜ਼ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ ਆ। ਜੇ ਤੁਸੀਂ ਫੁੱਲ ਸਲੀਵ ਪਸੰਦ ਕਰਦੇ ਹੋ, ਉਹ ਵੀ ਲੈ ਕੇ ਜਾ ਸਕਦੇ ਹੈਗੇ ਆ।
ਇਹ ਦੋ ਦੋ ਹਜ਼ਾਰ, ਚਾਰ ਚਾਰ ਹਜ਼ਾਰ, ਪੈਂਤੀ ਪੈਂਤੀ ਸੌ ਨਹੀਂ, ਕੋਈ ਚਾਰ ਸੌ, ਪੰਜ ਸੌ, ਸਾਢੇ ਪੰਜ ਸੌ ਲੈ ਜਾਓ ਆ ਕੇ। ਆਹ ਵੀ ਤੁਸੀਂ ਦੇਖੋ, ਪੜ੍ਹ ਲਓ ਕੀ ਲਿਖਿਆ। ਆਹ ਦੇਖੋ,
ਦੇਖੋ ਕਿੰਨੇ ਕਿੰਨੇ ਸੋਹਣੇ ਕੁੜਤੇ ਆ ਚੁੱਕੇ ਹੈਗੇ ਆ। ਪਾਰਟੀ ਵੀ ਤੁਸੀਂ ਮਾਰੇ ਲੈਗੀ ਨਾ ਪਾ ਲਓ, ਜੈਗੀ ਨਾ ਪਾ ਲਓ, ਪਸੰਦ ਤੁਹਾਡੀ ਹੈਗੀ ਆ। ਚਾਹੇ ਤੁਸੀਂ ਜੀਨ ਦੀ ਪੈਂਟ ਨਾ ਪਾ ਲਓ, ਤੁਸੀਂ ਸ਼ਾਰਟ ਪਸੰਦ ਕਰਦੇ ਹੈਗੇ ਮਿੱਡੀ, ਤੁਸੀਂ ਲੌਂਗ ਪਸੰਦ ਕਰਦੇ ਲੈ ਕੇ ਜਾ ਸਕਦੇ। ਦੇਖੋ ਕਿੰਨੇ ਕਿੰਨੇ ਸੋਹਣੇ ਡੀਸੈਂਟ ਪੀਸ ਆ ਚੁੱਕੇ ਤੁਹਾਡੇ ਵਾਸਤੇ। ਇੰਨੀ ਵੈਰਾਈਟੀ ਆ ਚੁੱਕੀ, ਮੈਂ ਕਿਹਾ ਤਿੰਨ ਸੌ ਪੰਜਾਹ ਤੋਂ ਸ਼ੁਰੂ ਹੋ ਜਾਂਦੀ ਤੁਹਾਡੇ ਵਾਸਤੇ। ਦੇਖੋ ਕਿੰਨੇ ਕਿੰਨੇ ਸੋਹਣੇ ਸਾਈਡਾਂ ਪੱਟੀਆਂ ਲੱਗੀਆਂ ਹੈਗੀਆਂ। ਕੁੜੀਆਂ ਆਹ ਚੀਜ਼ਾਂ ਲੱਭਦੀਆਂ ਆ, ਨਹੀਂ ਲੱਭਦੀਆਂ ਵਧੀਆ ਉਦਾਸ ਹੋਣੀ ਹੈਗੀਆਂ। ਆਪਾਂ ਤੁਹਾਨੂੰ ਉਦਾਸ ਨਹੀਂ ਕਰਨਾ, ਆਪਾਂ ਤੁਹਾਨੂੰ ਸਾਰੇ ਖੁਸ਼ ਕਰਨਾ ਹੈਗਾ। ਕਿਉਂ ਕਿੰਨੇ ਕਿੰਨੇ ਸੋਹਣੇ ਨਾਈਟ ਸੂਟ ਆ ਚੁੱਕੇ ਆ, ਕਿੰਨੇ ਕਿੰਨੇ ਸੋਹਣੇ ਸ਼ਰਟ ਆ ਚੁੱਕੀ ਹੈਗੀ ਆ, ਤੇ ਨਾਲ ਦੇਖੋ ਲੋਅਰ ਵੀ ਕਿੰਨੇ ਟੌਰੀ ਆ ਚੁੱਕੇ ਹੈਗੇ ਆ, ਕੰਟਰਾਸਟ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਹੈਗੇ। ਆਪਾਂ ਤੁਹਾਨੂੰ ਦੇਣਾ ਸਿਰਫ ਪੰਜ ਸੌ ਤੇ ਛਪੰਜਾ ਰੁਪਏ ਵਿੱਚ। ਤੁਹਾਨੂੰ ਪਾ ਲਓ
ਇਹ ਜਿੰਨਾ ਸਾਈਜ਼ ਆ, ਜਿੰਨਾ ਕੱਪੜਾ ਲੱਗਾ, ਤੁਸੀਂ ਕਹਿਣਾ ਹੋਣਾ ਸਤਾਰਾਂ ਅਠਾਰਾਂ ਸੌ ਦਾ, ਪੰਜ ਸੌ ਉੱਨੀ ਰੁਪਏ ਦੇ ਵਿੱਚ ਦੇ ਦੇਣਾ ਤੁਹਾਨੂੰ ਅਸੀਂ ਇਹ ਵਾਲਾ। ਇਹਦੇ ਵਿੱਚ ਬਹੁਤ ਸਾਰੇ ਡਿਜ਼ਾਈਨ ਤੁਹਾਨੂੰ ਮਿਲ ਜਾਣੇ ਆ। ਆਹ ਦੇਖੋ, ਜਿੱਪ ਵਾਲੀਆਂ, ਬਟਨ ਵਾਲੀਆਂ ਨਿੱਕਰਾਂ। ਆ ਪੜ੍ਹੋ ਹੁਣ ਕੀ ਲਿਖਿਆ ਇੱਥੇ। ਆਹ ਦੇਖੋ, ਮੈਂ ਕਿਹੜਾ ਘਰੋਂ ਲਿਖ ਕੇ ਲਿਆਇਆ। ਐਦਾਂ ਦੇ ਚੀਜ਼ਾਂ ਤੁਹਾਨੂੰ ਇੱਥੇ ਮਿਲ ਜਾਣੀਆਂ ਕੌਡੀਆਂ ਦੇ ਭਾਅ। ਆਹ ਦੇਖੋ ਪਹੁੰਚ ਦੇ ਉੱਤੇ ਕੀ ਲਿਖਿਆ ਆ, ਦਿਲ ਖੁਸ਼ ਹੁੰਦਾ ਹੋਣਾ, ਘੁੰਮੋ ਘੁੰਮੋ ਹੁੰਦਾ ਹੋਣਾ।
ਹੈਗੇ ਆ। ਡਿਜ਼ਾਈਨਿੰਗ ਕਿੰਨੀ ਕਿੰਨੀ ਸੋਬਰ ਆ ਚੁੱਕੀ ਹੈਗੀ ਆ, ਸਿਰਫ ਛੇ ਸੌ ਤੇ ਪਚਾਨਵੇਂ ਰੁਪਏ ਚ। ਰੰਗ ਤੁਹਾਨੂੰ ਹਰ ਤਰ੍ਹਾਂ ਮਿਲ ਰਹੇ ਹੈਗੇ ਆ। ਦੇਖੋ ਸਾਈਜ਼ ਕਿੰਨੇ ਖੁੱਲੇ ਡੁੱਲੇ ਆ ਚੁੱਕੇ ਹੈਗੇ ਆ।
ਆ ਜਾਓ ਨੇੜੇ ਆ ਕੇ ਆਹ ਵੀ ਦੇਖ ਲਓ। ਆਹ ਚੀਜ਼ਾਂ ਤੁਸੀਂ ਭਾਲਦੇ ਹੋ, ਲੈ ਜਾਓ ਸਾਡੇ ਕੋਲ ਜਿੰਨੀਆਂ ਮਰਜ਼ੀ, ਅੱਠ ਅੱਠ ਸੌ, ਨੌ ਨੌ ਸੌ ਰੁਪਏ ਦੇ ਵਿੱਚ ਡਿਜ਼ਾਈਨ ਆ। ਦੇਖੋ, ਜਿਹੜੇ ਤੁਸੀਂ ਦਸ ਦਸ ਹਜ਼ਾਰ ਤੱਕ ਦੇ ਸੂਟ ਪਾਉਣੇ ਹੋ ਨਾ, ਉਦੋਂ ਵੀ ਹੈਵੀ ਡਿਜ਼ਾਈਨ ਤੁਹਾਨੂੰ ਅਸੀਂ ਕੋਟ ਸੈੱਟ ਦੇ ਵਿੱਚ ਦੇ ਰਹੇ ਹਾਂ। ਦੇਖੋ ਰੇਟ ਇਹਦਾ ਕਿੰਨਾ, ਸਿਰਫ ਤਿਆਰ ਕੀਤਾ ਸੋਲਾਂ ਸੌ ਅਠਾਸੀ ਚ। ਇੰਨੀ ਸਮਾਈ ਤੁਹਾਡੇ ਤੋਂ ਲੈ ਜਾਣੀਆਂ ਬੁਟੀਕਾਂ ਵਾਲੀਆਂ ਨੇ। ਆ ਦੇਖੋ, ਲਓ ਜੀ, ਅੱਜ ਪੰਜਾਬ ਦੇ ਮੁੰਡੇ ਕੁੜੀਆਂ ਦੋਨੇ ਹੀ ਕਰ ਦੇਣੇ ਖੁਸ਼, ਦੋਨੇ ਹੀ ਕਰ ਦੇਣੇ ਖੁਸ਼। ਹੁਣ ਕੈਨੇਡਾ, ਅਮਰੀਕਾ, ਇੰਗਲੈਂਡ ਆਪਣੀ ਭੂਆ, ਮਾਸੀ, ਤਾਈ, ਚਾਚੇ, ਮਾਮੇ, ਫੁੱਫੜ ਤੋਂ ਕੱਪੜੇ ਮੰਗਾਉਣ ਦੀ ਨਹੀਂ ਪੈਣੀ ਲੋੜ, ਨਹੀਂ ਪੈਣੀ ਲੋੜ, ਨਹੀਂ ਪੈਣੀ ਲੋੜ। WADA DEPOT BANGA ਤੇ ਆ ਗਏ। ਦਿੱਲੀ, ਬੰਬੇ ਮਾਡਰਨ ਵਾਲੇ ਕੱਪੜੇ, ਗਰਮੀਆਂ ਵਾਲੇ ਕੱਪੜੇ ਅੱਜ ਕਰ ਦਿਆਂਗੇ ਪੂਰੀ ਤਬਾਹੀ। ਬਾਜ਼ਾਰਾਂ 'ਚ ਜਾਂਦੇ ਹੋ, ਵੱਡੇ ਸ਼ੋਅਰੂਮਾਂ 'ਤੇ ਜਾਂਦੇ ਹੋ, ਮੌਲਾਂ 'ਤੇ ਜਾਂਦੇ ਹੋ, ਇੱਦਾਂ ਦੀਆਂ ਟੀ-ਸ਼ਰਟਾਂ ਦੋ ਦੋ ਹਜ਼ਾਰ ਰੁਪਏ ਸਾਡੇ ਕੋਲੋਂ ਲੈ ਜਾਓ ਸਿਰਫ ਪੰਜ ਸੌ, ਪੰਜ ਸੌ, ਪੰਜ ਸੌ। ਬਾਈ ਜੀ ਗੱਲ ਇੱਥੇ ਨਹੀਂ ਮੁੱਕਣੀ। ਆਹ ਦੇਖੋ ਬਹੁਤ ਸੋਹਣੇ ਸੋਹਣੇ ਡਿਜ਼ਾਈਨ, ਚਾਰ ਸੌ ਅਠੱਤੀ ਰੁਪਏ। ਆਹ ਦੇਖੋ ਜੀ, ਆਹ ਤਰਸ਼ੂਲ ਜਿਹਾ ਬੜਾ ਲੋਕੀ ਪਸੰਦ ਕਰਦੇ ਆ, ਮੁੰਡੇ ਕਹਿੰਦੇ ਨਜ਼ਾਰਾ ਆ ਜਾਂਦਾ। ਰੰਗ ਬਹੁਤ ਸਾਰੇ ਆ, ਰੰਗ ਜਿਹੜੇ ਮਰਜੀ। ਆਹ ਦੇਖੋ ਜੀ, ਆਹ ਚੀਜ਼ ਮੂਹਰੇ ਦੇਖ ਲਓ ਕੀ ਲਿਖਿਆ ਆ। ਇਹਦੇ ਤਾਂ ਦੀਵਾਨੇ ਆ ਮੁੰਡੇ, ਭੱਜ ਭੱਜ ਆਉਂਦੇ ਆ। ਇਹ ਦੋ ਦੋ ਹਜ਼ਾਰ, ਚਾਰ ਚਾਰ ਹਜ਼ਾਰ, ਪੈਂਤੀ ਪੈਂਤੀ ਸੌ ਨਹੀਂ, ਕੋਈ ਚਾਰ ਸੌ, ਪੰਜ ਸੌ, ਸਾਢੇ ਪੰਜ ਸੌ ਲੈ ਜਾਓ ਆ ਕੇ। ਆਹ ਵੀ ਤੁਸੀਂ ਦੇਖੋ, ਪੜ੍ਹ ਲਓ ਕੀ ਲਿਖਿਆ। ਆਹ ਦੇਖੋ, ਜਿਹਦੇ ਪਿੱਛੇ ਤੁਸੀਂ ਭੱਜਦੇ ਹੋ, ਦੀਵਾਨੇ ਹੋਏ ਹੋ, ਉਹ ਵੀ ਚੀਜ਼ਾਂ ਕਰਤੀਆਂ ਚਾਰ ਚਾਰ ਸੌ, ਸਾਢੇ ਚਾਰ ਸੌ, ਪੰਜ ਸੌ ਦੇ ਵਿੱਚ। ਆਹ ਦੇਖੋ ਜੀ, ਬਾਈ ਜੀ ਮੁੰਡੇ ਦਾ ਮੈਂ ਨਿਹਾਲ ਕਰ ਦੂੰ ਅੱਜ, ਮੁੰਡੇ ਖੁਸ਼ ਹੋ ਜਾਣਗੇ, ਕਹਿਣਗੇ ਵੀ ਸਵਾਦ ਆ ਗਿਆ।
ਕੁੜੀਆਂ ਲਈ ਕੁਝ ਲੈ ਕੇ ਆਏ ਹੋ ਕਿ ਨਹੀਂ?
ਭਾਜੀ ਕੁੜੀਆਂ ਵੀ ਖੁਸ਼ ਕਰਦੇ। ਦੇਖੋ ਸ਼ਾਰਟ ਟੌਪ ਆ ਚੁੱਕੇ ਕਿੰਨੇ ਕਿੰਨੇ ਵਧੀਆ, ਤੁਸੀਂ ਆਪਣੇ ਮਾਰੇ ਡਿਜ਼ਾਈਨਿੰਗ ਆਪਣੀ ਚੁਆਇਸ ਦੇ ਅਕੋਰਡਿੰਗ ਲੈ ਕੇ ਜਾ ਸਕਦੇ ਆ। ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ ਹੈਗੇ ਆ, ਜਿਹੜਾ ਤੁਸੀਂ ਮਰਜ਼ੀ ਲੈ ਚਲੋ। ਮੈਂ ਕਿਹਾ ਚਾਰ ਸੌ ਪੱਚੀ ਸ਼ੁਰੂ ਹੋ ਜਾਂਦੇ ਹੈਗੇ ਆ, ਇੰਨੇ ਸੋਹਣੇ ਸੋਹਣੇ ਆਰਟੀਕਲ ਆ ਚੁੱਕੇ, ਕਲਰ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ ਆ। ਦੇਖੋ ਤਿੰਨ ਸੌ ਇਕਿਆਸੀ ਰੁਪਏ ਵਿੱਚ ਹਰ ਤਰ੍ਹਾਂ ਤੁਹਾਨੂੰ ਡਿਜ਼ਾਈਨਿੰਗ ਮਿਲਣੀ, ਤਿੰਨ ਸੌ ਅਠਾਸੀ ਰੁਪਏ ਵਿੱਚ ਸਾਈਜ਼ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ ਆ। ਜੇ ਤੁਸੀਂ ਫੁੱਲ ਸਲੀਵ ਪਸੰਦ ਕਰਦੇ ਹੋ ਉਹ ਵੀ ਲੈ ਕੇ ਜਾ ਸਕਦੇ ਹੈਗੇ ਆ। ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ।
ਭਾਜੀ ਰੁਕ ਜਾਓ, ਰੁਕ ਜਾਓ, ਰੁਕ ਜਾਓ, ਬਾਹਲੀਆਂ ਤਾਰੀਫਾਂ ਨਾ ਕੁੜੀਆਂ ਦੀਆਂ ਕਰੀ ਜਾਓ। ਆਹ ਦੇਖੋ ਮੇਰੇ ਭਰਾ, ਆਹ ਦੇਖੋ ਕਿੰਨੇ ਕਾਲੇ ਰੰਗ ਤੇ ਰੈੱਡ ਕਲਰ ਦਾ ਲਿਖਿਆ ਜਗਾੜ। ਆਹ ਵੀ ਚੀਜ਼ਾਂ ਤੁਹਾਨੂੰ ਤਿੰਨ ਹਜ਼ਾਰ ਤੋਂ ਘੱਟ ਨਹੀਂ ਮਿਲਣੀਆਂ ਸ਼ੋਰੂਮਾਂ ਤੇ ਜਾ ਕੇ, ਮੌਲਾਂ 'ਚ। ਸਾਡਾ ਰੇਟ ਪੰਜ ਸੌ ਬਵੰਜਾ ਰੁਪਈਏ। ਆਹ ਵੀ ਚੈੱਕ ਕਰੋ, ਬਸ ਦੇਖੀ ਜਾਓ ਤੁਸੀਂ, ਰੂਹ ਖੁਸ਼ ਕਰ ਦੇਣੀ ਆ। ਹੁਣ ਇਹ ਵੀ ਦੇਖੋ ਤੁਸੀਂ, ਮਤਲਬ ਕਾਲਰ ਵਾਲੀਆਂ ਹਾਫ ਬਾਜੂ ਦੇ ਵਿੱਚ ਬਹੁਤ ਸੋਹਣੇ ਸੋਹਣੇ ਚੀਜ਼ਾਂ ਆ ਚੁੱਕੀਆਂ। ਆਹ ਵੀ ਚੈੱਕ ਕਰੋ ਤੁਸੀਂ, ਸਾਰੇ ਮੁੰਡੇ ਖੁਸ਼ ਕਰ ਦਿਆਂਗੇ, ਭਾਵੇਂ ਗੋਲ ਗਲੇ 'ਚ ਲੈ ਲਓ, ਭਾਵੇਂ ਕਾਲਰ ਲੈ ਲਓ, ਟੀ-ਸ਼ਰਟਾਂ ਦੇ ਵਿੱਚ ਤਬਾਹੀ।
ਤਰੀਫਾਂ ਹੁਣ ਤਰੀਫਾਂ ਸਾਡੇ ਵੀਰਾਂ ਦੀਆਂ ਵਧੀਆ ਕਰੋ, ਅਸੀਂ ਭੈਣਾਂ ਦੀ ਤਰੀਫਾਂ ਕਰਨੀਆਂ। ਦੇਖੋ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਮਾਰੇ ਟੀ-ਸ਼ਰਟਾਂ ਸੋਹਣੀ ਸੋਹਣੀਆਂ, ਸਿਰਫ ਦੋ ਸੌ ਤੇ ਅਠਾਸੀ ਰੁਪਈਏ, ਦੋ ਸੌ ਬਾਹਠ ਰੁਪਏ ਵਿੱਚ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ ਹੈਗੇ ਆ, ਜਿਹੜਾ ਤੁਸੀਂ ਮਰਜ਼ੀ ਡਿਜ਼ਾਈਨਿੰਗ ਲੈ ਕੇ ਜਾ ਸਕਦੇ ਹੈਗੇ ਆ। ਹਾਫ ਸਲੀਵ ਵਿੱਚ ਦੇਖੋ ਕਿੰਨੇ ਕਿੰਨੇ ਵਧੀਆ ਦਿਖਾ ਲਏ ਤੇ ਫੁੱਲ ਸਲੀਵ ਦਿਖਾ ਰਿਹਾ ਵਧੀਆ ਵਧੀਆ, ਬਹੁਤ ਸੋਹਣੇ ਸੋਹਣੇ ਡਿਜ਼ਾਈਨਿੰਗ ਤੁਹਾਨੂੰ ਵੱਡੇ ਡਿਪੂ ਤੋਂ ਮਿਲ ਜਾਣੀ ਹੈਗੀ ਆ।
ਨਹੀਂ ਤੁਹਾਨੂੰ ਕੀ ਲੱਗਦਾ ਕੁੜੀਆਂ ਫੁੱਲ ਸਲੀਵ 'ਚ ਵਧੀਆ ਪਾਉਂਦੀਆਂ? ਆਹ ਦੇਖੋ ਤਾਂ ਗਿੱਦੜਾਂ ਦਾ ਬਣਿਆ ਗਰੁੱਪ ਫਿਰਦਾ, ਕਹਿੰਦੇ ਸ਼ੇਰ ਮਾਰਨਾ। ਆਹ ਦੇਖੋ ਜੀ, ਫੁੱਲ ਬਾਜੂ ਦੇ ਵਿੱਚ ਵੀ ਮੁੰਡਿਆਂ ਲਈ ਲਾਤੀਆਂ ਰੌਣਕਾਂ। ਆਹ ਦੇਖੋ ਜੀ, ਤੁਸੀਂ ਲੱਭਦੇ ਹੋ ਨਾ ਕਿੱਥੇ ਜਾਈਏ, ਹੁਣ ਤੁਹਾਨੂੰ ਇਹ ਸੋਚਣ ਦੀ ਲੋੜ ਨਹੀਂ। WADA DEPOT BANGA ਆ ਜਾਓ, ਬਹੁਤ ਸਸਤੇ ਰੇਟਾਂ ਤੇ ਕੌਡੀਆਂ ਦੇ ਭਾਅ ਕੱਪੜਾ। ਤੁਹਾਡੇ ਵੀਜ਼ੇ ਲੱਗ ਗਿਆ, ਕੈਨੇਡਾ, ਅਮਰੀਕਾ, ਇੰਗਲੈਂਡ ਚੱਲਿਓ, ਆਇਓ ਟੈਚੀ ਭਰ ਭਰ ਕੇ ਕੱਪੜਾ ਲੈ ਜਾਓ। ਜੋ ਰੇਟ ਅਸੀਂ ਤੁਹਾਨੂੰ ਦੇ ਰਹੇ ਨੇ ਹੋਰ ਕਿਤੋਂ ਮਿਲਣੇ ਨਹੀਂ। ਸਭ ਤੋਂ ਵਧੀਆ ਕੱਪੜਾ ਦੇਣਾ, ਸਸਤਾ ਕੱਪੜਾ ਦੇਣਾ, ਸਿਰਫ ਦਸ ਦਸ ਰੁਪਏ, ਵੀਹ ਵੀਹ ਰੁਪਏ ਦੇ ਮਾਰਜਨ ਤੇ ਟੀ-ਸ਼ਰਟਾਂ ਤੁਹਾਨੂੰ ਦੇਈ ਜਾਂਦੇ। ਸੇਲ ਲਾਤੀ ਬਹੁਤ ਵੱਡੀ WADA DEPOT BANGA ਨੇ।
ਅਸੀਂ ਕੁੜਤੇ ਵੀ ਤੁਹਾਨੂੰ ਦੇਣੇ ਠੰਡੇ ਠੰਡੇ। ਦੇਖੋ ਕਿੰਨੇ ਕਿੰਨੇ ਸੋਹਣੇ ਕੁੜਤੇ ਆ ਚੁੱਕੇ ਹੈਗੇ ਆ। ਪਾਰਟੀ ਵੀ ਤੁਸੀਂ ਮਾਰੇ ਲੈਗੀ ਨਾ ਪਾ ਲਓ, ਜੈਗੀ ਨਾ ਪਾ ਲਓ, ਪਸੰਦ ਤੁਹਾਡੀ ਹੈਗੀ ਆ, ਚਾਹੇ ਤੁਸੀਂ ਜੀਨ ਦੀ ਪੈਂਟ ਨਾ ਪਾ ਲਓ। ਇੰਨੇ ਸੋਹਣੇ ਸੋਹਣੇ ਸਟਾਫ ਆ ਚੁੱਕੇ ਹੈਗੇ, ਜੇ ਤੁਸੀਂ ਪਾਣਾ ਤੁਹਾਨੂੰ ਮਾਰੇ ਗਰਮੀ ਨਹੀਂ ਲੱਗਣੀ ਹੈਗੀ, ਤੁਹਾਨੂੰ ਠੰਡ ਲੱਗਣ ਲੱਗ ਪੈਣੀ, ਕਿਉਂਕਿ ਤੁਹਾਡੇ ਵਾਸਤੇ ਆਪਾਂ ਲਿਆਂਦਾ ਠੰਡਾ ਠੰਡਾ ਸਟਾਫ। ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ ਹੈਗੇ ਆ। ਆਪਾਂ ਕੋਈ ਦੇਣਾ ਪੰਜ ਸੌ ਚੁਰਾਨਵੇਂ, ਕੋਈ ਛੇ ਸੌ ਛੇ ਦੀ ਰੇਂਜ ਹੈਗਾ, ਪਸੰਦ ਤੁਸੀਂ ਕਰਨੇ ਹੈਗੇ। ਬਹੁਤ ਜ਼ਿਆਦਾ ਤੁਹਾਡੇ ਵਾਸਤੇ ਵੈਰਾਈਟੀ ਆ ਚੁੱਕੀ WADA DEPOT ਵਿੱਚ।
ਸਲੋ ਜੀ, ਆ ਵੀ ਤੁਸੀਂ ਚੈੱਕ ਕਰ ਲਓ, ਮੁੰਡਿਆਂ ਨੇ ਚਾਹੇ ਜੀਨ ਦੀਆਂ ਪੈਂਟਾਂ ਦੇ ਨਾਲ ਪਾਉਣੀਆਂ। ਆਹ ਦੇਖੋ ਪ੍ਰਿੰਟਡ ਸ਼ਰਟਾਂ ਬਹੁਤ ਸੋਹਣੀਆਂ ਸੋਹਣੀਆਂ, ਮੌਲਾਂ ਦੇ ਵਿੱਚ ਪੱਚੀ ਸੌ, ਤਿੰਨ ਹਜ਼ਾਰ, ਸਾਡੇ ਕੋਲ ਇਹ ਵੀ ਪੰਜ ਪੰਜ, ਛੇ ਛੇ ਸੌ, ਸਾਢੇ ਛੇ ਸੌ ਦੇ ਵਿੱਚ, ਚਾਹੇ ਤੁਸੀਂ ਪਲੇਨ ਲੈ ਜਾਓ ਚਾਹੇ ਪ੍ਰਿੰਟ ਲੈ ਜਾਓ। ਆਹ ਦੇਖੋ ਜੀ ਡਿਜ਼ਾਈਨਰ ਚੀਜ਼ਾਂ, ਆਹ ਬਾਹਾਂ ਖੁੱਲੀਆਂ ਡੁੱਲੀਆਂ, ਜਿਨ੍ਹਾਂ ਨੇ ਇਦਾਂ ਦੇ ਡਿਜ਼ਾਈਨ ਲੈਣੇ ਆ ਉਹ ਵੀ ਤੁਹਾਨੂੰ ਮਿਲ ਜਾਣੀਆਂ। ਜੇਬਾਂ ਤੁਸੀਂ ਚੈੱਕ ਕਰ ਲਓ, ਇੱਕ ਵੱਖਰੇ ਡਿਜ਼ਾਈਨ ਦੀ, ਇੱਕ ਦੂਜੀ ਤੁਸੀਂ ਚੈੱਕ ਕਰ ਲਓ। ਆਹ ਵੀ ਤੁਸੀਂ ਚੈੱਕ ਕਰ ਲਓ, ਛੇ ਸੌ, ਸਾਢੇ ਛੇ ਸੌ, ਪੰਜ ਸੌ, ਸਾਢੇ ਪੰਜ ਸੌ ਦੀ ਰੇਂਜ ਦੇ ਵਿੱਚ ਤੁਹਾਨੂੰ ਸ਼ਰਟਾਂ ਵੀ ਇੱਥੇ ਮਿਲ ਜਾਣੀਆਂ ਆ।
ਉਹ ਤੁਸੀਂ ਸ਼ਰਟਾਂ ਦਿਖਾਈ ਜਾਓਗੇ, ਤੁਹਾਨੂੰ ਮਿੱਡੀਆਂ ਦਿਖਾ ਲਾਂਦੇ ਕੁੜੀਆਂ ਵਾਸਤੇ। ਦੇਖੋ ਕਿੰਨੀ ਕਿੰਨੀ ਸੋਹਣੀ ਮਿੱਡੀਆਂ ਆ ਚੁੱਕੀਆਂ ਹੈਗੀਆਂ, ਅਲੱਗ ਅਲੱਗ ਤੁਹਾਨੂੰ ਇਹ ਚ ਕਲਰ ਮੈਨ ਹੈਗੇ, ਅਲੱਗ ਅਲੱਗ ਤੁਹਾਨੂੰ ਡਿਜ਼ਾਈਨਿੰਗ ਮੈਨੀ ਹੈਗੀ ਆ, ਪਸੰਦ ਤੁਹਾਡੀ ਹੈਗੀ ਆ। ਤੁਸੀਂ ਸ਼ਾਰਟ ਪਸੰਦ ਕਰਦੇ ਹੈਗੇ ਮਿੱਡੀ, ਤੁਸੀਂ ਲੌਂਗ ਪਸੰਦ ਕਰਦੇ ਲੈ ਕੇ ਜਾ ਸਕਦੇ। ਦੇਖੋ ਕਿੰਨੇ ਕਿੰਨੇ ਸੋਹਣੇ ਡੀਸੈਂਟ ਪੀਸ ਆ ਚੁੱਕੇ ਤੁਹਾਡੇ ਵਾਸਤੇ, ਇੰਨੀ ਵੈਰਾਈਟੀ ਆ ਚੁੱਕੀ। ਮੈਂ ਕਿਹਾ ਤਿੰਨ ਸੌ ਪੰਜਾਹ ਤੋਂ ਸ਼ੁਰੂ ਹੋ ਜਾਂਦੀ ਤੁਹਾਡੇ ਵਾਸਤੇ ਵੈਰਾਈਟੀ WADA DEPOT ਵਿੱਚ। ਤੁਸੀਂ ਆਪਣੀ ਚੋਇਸ ਦੇ ਕੋਲ ਜਿੱਦਾਂ ਦਾ ਮਰਜ਼ੀ ਦੇ ਵਿੱਚ ਸਟਾਈਲ ਲੈ ਕੇ ਜਾ ਸਕਦੇ ਹੈਗੇ। ਮਿੱਡੀਆਂ ਵਿੱਚ ਕਲਰ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ, ਸਟਾਈਲ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ ਆ। ਰੇਟ ਤੁਹਾਨੂੰ ਪਤਾ WADA DEPOT ਹੁੰਦੇ ਕੌਡੀਆਂ ਦੇ ਭਾਅ ਨਾ। ਦੇਖੋ ਇਹ ਨਹੀਂ ਕਿ ਮੱਥਾ ਦੇਖੇ ਬਿੰਦੀ ਲਾਉਣੀ, ਉਹ ਗਾਹਕ ਦੇਖੇ ਦਾ ਕੰਮ ਹੈ ਨਹੀਂ ਇੱਥੇ, ਗਾਹਕ ਦੇਖ ਰੇਟ ਲਾਉਣਾ ਆਪਾਂ ਤੁਹਾਨੂੰ ਦੇਣੀ ਵਧੀਆ ਵਧੀਆ ਬ੍ਰਾਂਡਡ ਚੀਜ਼ਾਂ। ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ ਹੈਗੇ ਆ। ਜੇ ਤੁਸੀਂ ਪਾਉਣੇ ਆ ਨਾ ਫੁੱਲਾਂ ਨੇ ਮਹਿਕਣਾ ਮਾਰੇ, ਖੁਸ਼ਬੂ ਹੋਣੀ ਮੱਠੀ ਮੱਠੀ, ਤੁਹਾਨੂੰ ਜਮੀ ਲਾਉਣ ਦੀ ਲੋੜ ਨਹੀਂ ਪੈਣੀ।
ਦੇਖੋ ਜੀ ਗਰਮੀ ਹੋ ਗਈ ਬਹੁਤ ਜ਼ਿਆਦਾ, ਪੱਖੇ ਪੁੱਖੇ ਲੱਗਣੇ ਸ਼ੁਰੂ ਹੋ ਗਏ ਆ। ਆਹ ਸਾਈਜ਼ ਤੁਸੀਂ ਚੈੱਕ ਕਰ ਲਓ, ਜਿੱਡੇ ਮਰਜ਼ੀ ਮੇਰੇ ਭਲਵਾਨ ਭਰਾ ਜਾਣ, ਨਿੱਕਰਾਂ ਦੇ ਵਿੱਚ, ਕੈਪਰੀਆਂ ਦੇ ਵਿੱਚ ਬਹੁਤ ਜ਼ਿਆਦਾ ਵੈਰਾਈਟੀ ਆ ਗਈ ਆ। ਇਹ ਜਿੰਨਾ ਸਾਈਜ਼ ਆ, ਜਿੰਨਾ ਕੱਪੜਾ ਲੱਗਾ, ਤੁਸੀਂ ਕਹਿਣਾ ਹੋਣਾ ਸਤਾਰਾਂ ਅਠਾਰਾਂ ਸੌ ਦਾ, ਪੰਜ ਸੌ ਉੱਨੀ ਰੁਪਏ ਦੇ ਵਿੱਚ ਦੇ ਦੇਣਾ ਤੁਹਾਨੂੰ ਅਸੀਂ ਇਹ ਵਾਲਾ। ਇਹਦੇ ਵਿੱਚ ਬਹੁਤ ਸਾਰੇ ਡਿਜ਼ਾਈਨ ਤੁਹਾਨੂੰ ਮਿਲ ਜਾਣੇ ਆ। ਆਹ ਦੇਖੋ, ਜਿੱਪ ਵਾਲੀਆਂ, ਬਟਨ ਵਾਲੀਆਂ ਨਿੱਕਰਾਂ, ਕੈਪਰੀਆਂ ਤੁਸੀਂ ਲੈ ਜਾਓ। ਤੁਸੀਂ ਇਦਾਂ ਦੀਆਂ ਚੀਜ਼ਾਂ ਲੈਣੀਆਂ, ਆਹ ਲੈ ਜਾਓ। ਆਹ ਦੇਖੋ, ਆਹ ਪੜ੍ਹੋ ਹੁਣ ਕੀ ਲਿਖਿਆ ਇੱਥੇ। ਆਹ ਦੇਖੋ, ਮੈਂ ਕਿਹੜਾ ਘਰੋਂ ਲਿਖ ਕੇ ਲਿਆਇਆ। ਐਦਾਂ ਦੇ ਚੀਜ਼ਾਂ ਤੁਹਾਨੂੰ ਇੱਥੇ ਮਿਲ ਜਾਣੀਆਂ ਕੌਡੀਆਂ ਦੇ ਭਾਅ। ਆਹ ਦੇਖੋ, ਪਿੱਛੇ ਬੈਕ ਤੁਸੀਂ ਚੈੱਕ ਕਰ ਲਓ, ਕੈਪਰੀਆਂ ਦੇ ਵਿੱਚ, ਨਿੱਕਰਾਂ ਦੇ ਵਿੱਚ ਬਹੁਤ ਸਾਰੀ ਸਾਡੇ ਕੋਲ ਵੈਰਾਈਟੀ ਆ ਚੁੱਕੀ ਹੈਗੀ ਆ। ਤੁਸੀਂ ਕਾਟਨ ਦੀਆਂ ਲੈਣੀਆਂ ਤਾਂ ਕਾਟਨ ਦੀਆਂ ਵੀ ਤੁਸੀਂ ਲੈ ਕੇ ਜਾ ਸਕਦੇ ਆ। ਚਾਰ ਸੌ ਛਿਆਹਠ ਰੁਪਏ ਦੇ ਵਿੱਚ ਤੁਹਾਨੂੰ ਅਸੀਂ ਦੇ ਦੇਣੀਆਂ ਹੈਗੀਆਂ।
ਆਪਾਂ ਤੁਹਾਨੂੰ ਲੋਅਰ ਵੀ ਦੇਣੇ ਹੈਗੇ। ਦੇਖੋ ਕਿੰਨੇ ਕਿੰਨੇ ਸੋਹਣੇ ਤੁਹਾਡੇ ਵਾਸਤੇ ਆ ਚੁੱਕੇ ਹੈਗੇ, ਅਲੱਗ-ਅਲੱਗ ਤੁਹਾਨੂੰ ਡਿਜ਼ਾਈਨਿੰਗ ਮਿਲਣੀ ਹੈਗੀ, ਅਲੱਗ-ਅਲੱਗ ਕਲਰ ਮਿਲਣੇ ਹੈਗੇ। ਇੰਨੇ ਸੋਹਣੇ ਸੋਹਣੇ ਆਰਟੀਕਲ ਆ ਚੁੱਕੇ ਹੈਗੇ। ਨਾਲ ਦੇਖੋ ਕਿੰਨੇ ਕਿੰਨੇ ਸੋਹਣੇ ਸਾਈਡਾਂ ਪੱਟੀਆਂ ਲੱਗੀਆਂ ਹੈਗੀਆਂ। ਕੁੜੀਆਂ ਆਹ ਚੀਜ਼ਾਂ ਲੱਭਦੀਆਂ ਆ, ਨਹੀਂ ਲੱਭਦੀਆਂ ਵਧੀਆ ਉਦਾਸ ਹੋਣੀ ਹੈਗੀਆਂ। ਆਪਾਂ ਤੁਹਾਨੂੰ ਉਦਾਸ ਨਹੀਂ ਕਰਨਾ, ਆਪਾਂ ਤੁਹਾਨੂੰ ਸਾਰੇ ਖੁਸ਼ ਕਰਨਾ ਹੈਗਾ, ਕਿਉਂਕਿ ਤੁਹਾਡੇ ਵਾਸਤੇ ਆਪਾਂ ਬਹੁਤ ਸੋਹਣੇ ਸੋਹਣੇ ਡਿਜ਼ਾਈਨਿੰਗ ਚੀਜ਼ ਲਿਆਂਦੀ ਹੈਗੀ ਆ ਤੇ ਡਿਫਰੈਂਟ ਡਿਫਰੈਂਟ ਕਲਰ ਮਿਲਣੇ ਤੇ ਅਲੱਗ ਅਲੱਗ ਤੁਹਾਨੂੰ ਇਹ 'ਚ ਡਿਜ਼ਾਈਨਿੰਗ ਮਿਲ ਜਾਣੀ ਹੈਗੀ ਆ।
ਭਾਜੀ ਕੁੜੀਆਂ ਦੀ ਲੋਅਰ ਤਾਂ ਲੈ ਆਏ ਆ, ਮੁੰਡਿਆਂ ਲਈ ਵੀ ਅਸੀਂ ਲੈ ਕੇ ਆਏ ਆ। ਆਹ ਦੇਖੋ ਚੀਜ਼ਾਂ ਆ ਪਸੰਦ ਕਰਦੇ ਜਿਹਨੂੰ, ਜਿਹੜੇ ਕਹਿੰਦੇ ਵੀ ਸਾਨੂੰ ਪਾਇਆ ਹੋਵੇ ਤਾਂ ਇਦਾਂ ਦੀਆਂ ਚੀਜ਼ਾਂ ਚਾਹੀਦੀਆਂ। ਆਹ ਵੀ ਦੇਖੋ, ਇਹ ਤੁਹਾਡੀ ਪਹਿਲੀ ਪਸੰਦ ਆ ਭਾਈ ਜੋ ਚੀਜ਼ਾਂ ਤੁਹਾਨੂੰ ਦਿਖਾ ਰਹੇ ਆ। ਰੰਗ ਤੁਸੀਂ ਇਹਦੇ ਵਿੱਚ ਬਲੂ ਦੇਖਿਆ, ਬਲੈਕ ਦੇਖੋ। ਆਹ ਦੇਖੋ ਪਹੁੰਚ ਦੇ ਉੱਤੇ ਕੀ ਲਿਖਿਆ ਆ। ਦਿਲ ਖੁਸ਼ ਹੁੰਦਾ ਹੋਣਾ, ਘੁੰਮੂ ਘੁੰਮੂ ਹੁੰਦਾ ਹੋਣਾ। ਇਦਾਂ ਦੇ ਜਦੋਂ ਆਰਟੀਕਲ ਤੁਸੀਂ ਲੈ ਕੇ ਜਾਣੇ ਹੋ ਤਾਂ ਤੁਹਾਨੂੰ ਖੁਸ਼ ਹੋਣਾ। ਜਦੋਂ ਤੁਸੀਂ ਪਾ ਕੇ ਬਾਹਰ ਜਾਣਾ, ਕਿਤੇ ਮਿਲਣਾ ਹੈਗਾ ਜਾਂ ਤੁਸੀਂ ਟਰੈਵਲ ਕਰਨਾ, ਉੱਥੇ ਵੀ ਇਹ ਤੁਸੀਂ ਲੋਅਰ ਪਾ ਸਕਦੇ ਆ। ਤੁਸੀਂ ਜਿਮ ਜੁਆਇਨ ਕਰ ਰਹੇ ਹੋ, ਉੱਥੇ ਵੀ ਤੁਸੀਂ ਪਾ ਸਕਦੇ ਆ। ਇਹ ਤਾਂ ਇਦਾਂ ਦੇ ਲੋਅਰ ਆ, ਇੰਨੇ ਸੋਹਣੇ ਡਿਜ਼ਾਈਨ ਤਿਆਰ ਕਰਦੇ, ਭਾਵੇਂ ਜਿੱਥੇ ਮਰਜ਼ੀ ਪਾ ਕੇ ਚੱਲ ਜਾਓ, ਤੁਹਾਨੂੰ ਸੋਹਣਾ ਲੱਗਣਾ ਹੀ ਲੱਗਣਾ। ਆਹ ਵੀ ਤੁਸੀਂ ਚੈੱਕ ਕਰ ਲਓ, ਸਾਡੇ ਕੋਲ ਕਿੰਨੇ ਕਿੰਨੇ ਦੇ ਆ, ਕੋਈ ਪੰਜ ਸੌ ਦਾ ਆ, ਕੋਈ ਸੱਤ ਸੌ ਦਾ ਆ, ਕੋਈ ਅੱਠ ਸੌ ਦਾ, ਕੋਈ ਨੌ ਸੌ ਦਾ। ਇਹ ਜਿਹੜੇ ਪੈਂਤੀ ਪੈਂਤੀ ਸੌ ਦੇ ਬਾਜ਼ਾਰਾਂ 'ਚ ਮਿਲਦੇ ਆ, ਸਾਡੇ ਕੋਲੋਂ ਅੱਠ ਅੱਠ ਨੌ ਨੌ ਸੌ ਦੇ ਵਿੱਚ ਲੈ ਜਾਓ। ਆਹ ਦੇਖੋ, ਇੱਕ ਆਹ ਵੀ ਕੱਪੜਾ ਆ ਗਿਆ ਸਾਡੇ ਕੋਲ। ਸਾਡੇ ਕੋਲ ਹਰ ਇੱਕ ਤਰ੍ਹਾਂ ਦਾ ਕੱਪੜਾ ਆ, ਤੁਸੀਂ ਜਿੱਦਾਂ ਦਾ ਤੁਹਾਨੂੰ ਪਸੰਦ ਆ ਤੁਸੀਂ ਆ ਕੇ ਲੈ ਜਾਓ। ਰੰਗ ਸਾਡੇ ਕੋਲ ਬਹੁਤ ਸਾਰੇ ਆ, ਕੱਪੜਾ ਵਧੀਆ ਬਹੁਤ ਆ, ਰੇਟ ਘੱਟ ਬਹੁਤ ਆ। ਆਹ ਵੀ ਤੁਸੀਂ ਚੈੱਕ ਕਰ ਲਓ, ਜਿੱਪਾਂ ਵੀ ਤੁਸੀਂ ਦੇਖ ਲਓ। ਤੁਸੀਂ ਆਪਣੇ ਪਾਕਟ ਦੇ ਵਿੱਚ ਫੋਨ ਪਾਉਣਾ, ਤੁਸੀਂ ਪਰਸ ਪਾਉਣਾ, ਤੁਸੀਂ ਮੋਟਰਸਾਈਕਲ ਤੇ, ਸਕੂਟਰ ਤੇ, ਐਕਟਿਵਾ ਤੇ ਜਾਂਦੇ ਹੋ ਤਾਂ ਤੁਹਾਨੂੰ ਇਹ ਨਹੀਂ ਫਿਕਰ ਹੋਊਗਾ ਵੀ ਸਾਡੀ ਜੇਬ 'ਚੋਂ ਬਟੂਆ ਡਿੱਗ ਜੂ। ਜੇਬਾਂ ਹੀ ਬਹੁਤ ਵੱਡੀਆਂ ਵੱਡੀਆਂ ਲਾਤੀਆਂ, ਮਤਲਬ ਲੋਅਰ ਦੇ ਵਿੱਚ ਹਰ ਇੱਕ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਇੱਥੋਂ ਮਿਲ ਜਾਣੀ ਆ।
ਕੁੜੀਆਂ ਵਾਸਤੇ ਦੇਖੋ ਕਿੰਨੀ ਕਿੰਨੀ ਸੋਹਣੀ ਜੈਗਿੰਗ ਆ ਚੁੱਕੀ ਹੈਗੀ ਆ, ਕਿੰਨੇ ਕਿੰਨੇ ਸੋਹਣੇ ਡੀਸੈਂਟ ਪੀਸ ਆ ਚੁੱਕੇ ਆ। ਕਲਰ ਤੁਹਾਨੂੰ ਵੱਖੋ ਵੱਖਰੇ ਮਿਲਣਗੇ, ਡਿਜ਼ਾਈਨਿੰਗ ਤੁਹਾਨੂੰ ਹਰ ਤਰ੍ਹਾਂ ਮਿਲਣੀ ਹੈਗੀ ਆ। ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਸਾਈਜ਼ ਦੇ ਹਿਸਾਬ ਨਾਲ ਲੈ ਕੇ ਜਾ ਸਕਦੇ ਹੈਗੇ ਆ। ਨਾਲ ਦੇਖੋ ਕਿੰਨੀ ਕਿੰਨੀ ਸੋਹਣੀ ਪਾਕਟਾਂ ਆ ਚੁੱਕੀਆਂ ਹੈਗੀਆਂ ਫਰੰਟ ਤੇ, ਤੇ ਨਾਲ ਦੇਖੋ ਬੈਕ ਤੇ ਪਾਕਟਾਂ ਆ ਚੁੱਕੀਆਂ ਹੈਗੀਆਂ। ਤੁਹਾਨੂੰ ਮਿਲਣੀ ਹੈਗੀ ਚਾਰ ਸੌ ਪੰਜਾਹ ਦੀ ਸ਼ੁਰੂ ਹੋ ਜਾਂਦੀ ਹੈ WADA DEPOT ਵਿੱਚ ਜੈਗਿੰਗ। ਇੰਨੇ ਸੋਹਣੇ ਸੋਹਣੇ ਕਲਰ ਆ ਚੁੱਕੇ, ਦੇਖੋ ਕਿੰਨੇ ਕਿੰਨੇ ਪਿਆਰੇ ਪਿਆਰੇ ਅਲੱਗ-ਅਲੱਗ ਡੀਸੈਂਟ ਪੀਸ ਆ ਚੁੱਕੇ ਹੈਗੇ ਆ। ਸਟੈਚੂਅਲ ਪੀਸ ਹੈਗੇ, ਨਾਲੇ ਕਲਰ ਵੀ ਇੱਕ ਤੋਂ ਇੱਕ ਤੁਹਾਨੂੰ ਹਟ ਕੇ ਮਿਲਣੇ ਹੈਗੇ ਆ। ਆ ਦੇਖੋ ਕਿੰਨਾ ਸੋਬਰ ਪੀਸ ਆ ਚੁੱਕਾ, ਨਾਲੇ ਕੱਪੜਾ ਪੂਰਾ ਮਲਾਈ ਹੈਗਾ। ਇਹ ਦੇਖੋ ਪੂਰਾ ਸਟੈਚੂਅਲ ਪੀਸ ਹੈਗੇ ਆ, ਡਿਜ਼ਾਈਨਿੰਗ ਬਹੁਤ ਸੋਬਰ ਆ ਚੁੱਕੀ ਹੈਗੀ ਆ।
ਕੱਪੜਾ ਤਾਂ ਪੂਰਾ ਮਲਾਈ ਆ, ਭਾਵੇਂ ਭੈਣ ਲੈ ਜਾਵੇ ਭਾਵੇਂ ਲੈ ਜਾਵੇ ਤਾਈ ਆ, ਹਰ ਇੱਕ ਲਈ ਚੀਜ਼ ਸਾਡੇ ਕੋਲ ਹੈਗੀ ਆ। ਹੁਣ ਮੁੰਡੇ ਕਹਿੰਦੇ ਵੀ ਸਾਨੂੰ ਜੀਨ ਦੀਆਂ ਪੈਂਟਾਂ ਚਾਹੀਦੀਆਂ, ਖੁੱਲੀਆਂ ਡੁੱਲੀਆਂ ਚਾਹੀਦੀਆਂ, ਰੰਗ ਵੀ ਵੱਖੋ ਚਾਹੀਦੇ ਆ, ਜੱਗੋ ਤੇਰ੍ਹਵੇਂ ਰੰਗ ਚਾਹੀਦਾ। ਦੇਖੋ ਰੰਗ ਲਿਆਏ ਜੀ ਜੱਗੋ ਤੇਰ੍ਹਵੇਂ ਤੁਹਾਡੇ ਲਈ, ਇਦਾਂ ਦੇ ਕਲਰ, ਖੁੱਲੇ ਡੁੱਲੇ ਸਾਈਜ਼। ਹੁਣ ਤੁਸੀਂ ਮੈਨੂੰ ਦੱਸੋ ਇਹਦਾ ਰੇਟ ਕੀ ਆ? ਪੱਚੀ ਸੌ ਰੁਪਈਆ ਰੇਟ ਆ ਬਾਜ਼ਾਰ 'ਚ। ਸਾਡਾ ਰੇਟ ਇੱਥੇ ਆਉਣ ਦਾ ਫਾਇਦਾ ਕੀ ਆ? ਅੱਠ ਸੌ ਪਚਾਨਵੇਂ ਦਿੰਨੇ ਆ। ਆਓ ਤਾਂ ਆ ਜਾਓ ਨੇੜੇ ਆ ਕੇ ਆਹ ਵੀ ਦੇਖ ਲਓ। ਆਹ ਚੀਜ਼ਾਂ ਤੁਸੀਂ ਭਾਲਦੇ ਹੋ, ਲੈ ਜਾਓ ਸਾਡੇ ਕੋਲ ਜਿੰਨੀਆਂ ਮਰਜ਼ੀ, ਅੱਠ ਅੱਠ ਸੌ ਨੌ ਨੌ ਸੌ ਰੁਪਏ ਦੇ ਵਿੱਚ। ਹਜ਼ਾਰ ਹਜ਼ਾਰ ਰੁਪਈਆ ਬਾਜ਼ਾਰ ਨਾਲੋਂ ਸਸਤੀ ਜੀਨ ਦੀ ਪੈਂਟ ਦੇ ਰਹੇ ਆ। ਚਾਹੇ ਬੂਟ ਕੱਟ ਲੈ ਜਾਓ, ਚਾਹੇ ਤੁਸੀਂ ਇੱਦਾਂ ਦੀਆਂ ਕਟੀਆਂ ਫਟੀਆਂ ਲੈ ਜਾਓ, ਚਾਹੇ ਤੁਸੀਂ ਸਕਿੰਨੀ ਲੈ ਜਾਓ, ਚਾਹੇ ਤੁਸੀਂ ਜ਼ਿਆਦੀਆਂ ਜੇਬਾਂ ਵਾਲੀਆਂ ਲੈ ਜਾਓ, ਚਾਹੇ ਸਾਡੇ ਕੋਲੋਂ ਫਿੱਕੀਆਂ ਲੈ ਜਾਓ, ਚਾਹੇ ਗੂੜੀਆਂ ਲੈ ਜਾਓ, ਜੀਨ ਦੀਆਂ ਪੈਂਟਾਂ ਦੇ ਵਿੱਚ ਵੀ ਸਾਡੇ ਕੋਲ ਬਹੁਤ ਸੋਹਣੀ ਰੇਂਜ ਆ ਚੁੱਕੀ।
ਲੋ ਬਈ, ਕੁੜੀਆਂ ਵਾਸਤੇ ਪੈਂਟਾਂ ਬਹੁਤ ਸੋਹਣੀ ਸੋਹਣੀ ਆ ਚੁੱਕੀਆਂ, ਚਾਹੇ ਤੁਸੀਂ ਭੀੜੀਆਂ ਲੈ ਜਾਓ, ਚਾਹੇ ਤੁਸੀਂ ਖੁੱਲੀਆਂ ਲੈ ਜਾਓ। ਦੇਖੋ ਕਿੰਨੇ ਕਿੰਨੇ ਸੋਹਣੇ ਸਟਾਫ ਆ ਚੁੱਕੇ ਹੈਗੇ ਆ, ਡਿਜ਼ਾਈਨਿੰਗ ਕਿੰਨੀ ਕਿੰਨੀ ਸੋਬਰ ਆ ਚੁੱਕੀ ਹੈਗੀ ਆ, ਸਿਰਫ ਛੇ ਸੌ ਤੇ ਪਚਾਨਵੇਂ ਰੁਪਏ ਚ। ਰੰਗ ਤੁਹਾਨੂੰ ਹਰ ਤਰ੍ਹਾਂ ਮਿਲ ਰਹੇ ਹੈਗੇ ਆ। ਦੇਖੋ ਸਾਈਜ਼ ਕਿੰਨੇ ਖੁੱਲੇ ਡੁੱਲੇ ਆ ਚੁੱਕੇ ਹੈਗੇ ਆ, ਤੁਸੀਂ ਆਪਣੇ ਸਾਈਜ਼ ਦੇ ਹਿਸਾਬ ਨਾਲ ਲੈ ਕੇ ਜਾ ਸਕਦੇ ਹੈਗੇ ਆ। ਮੈਂ ਕਿਹਾ ਤੁਸੀਂ ਖੁਸ਼ ਹੋ ਕੇ ਜਾਓਗੇ ਜਿਵੇਂ WADA DEPOT ਆਉਣਾ। ਦੇਖੋ ਛੇ ਪਾਕਟ ਆ ਚੁੱਕੀ ਹੈਗੀ ਆ, ਨਾਲੇ ਕਿੰਨੀ ਕਿੰਨੀ ਸੋਹਣੀ ਪਾਕਟ ਆ ਚੁੱਕੀ ਹੈਗੀ ਆ, ਕ੍ਰਾਸ ਪਾਕਟ ਆ ਚੁੱਕੀ ਹੈਗੀ ਆ, ਕਲਰ ਵੀ ਇੱਕ ਤੋਂ ਇੱਕ ਹਟ ਕੇ ਆ ਚੁੱਕੇ ਆ।
ਜੀ ਜੀ
ਤੁਸੀਂ WADA DEPOT BANGA ਆ ਕੇ ਤੁਸੀਂ ਵਿਜ਼ਿਟ ਕਰ ਸਕਦੇ, ਪਸੰਦ ਦੇ ਅਕੋਰਡਿੰਗ ਲੈ ਕੇ ਜਾ ਸਕਦੇ।
ਦੇਖੋ ਜੀ, ਸਰਦੀਆਂ ਦੇ ਵਿੱਚ ਤਾਂ ਤੁਹਾਨੂੰ ਅਸੀਂ ਕੋਟ ਪੈਂਟ ਦੇ ਦਿੱਤੇ ਸੀ ਬਹੁਤ ਸਸਤੇ। ਗਰਮੀਆਂ ਦੇ ਵਿੱਚ ਤੁਸੀਂ ਪਾਰਟੀਆਂ ਦੇ ਜਾਣਾ, ਚਾਹੇ ਤੁਸੀਂ ਆਫਿਸ 'ਚ ਵਰਕ ਕਰਦੇ ਹੋ, ਆਹ ਦੇਖੋ ਫਾਰਮਲ ਦੇ ਵਿੱਚ ਤੁਹਾਡੇ ਕੋਲ ਪੈਂਟਾਂ ਆ ਗਈਆਂ। ਹੁਣ ਤੁਸੀਂ ਇਹਦੇ ਵਿੱਚ ਇੱਕ ਹੋਰ ਚੀਜ਼ ਚੈੱਕ ਕਰ ਲਓ, ਕਿਸੇ ਵੀ ਟੇਲਰ ਕੋ, ਕਿਸੇ ਵੀ ਦਰਜੀ ਕੋ ਬਾਜ਼ਾਰ 'ਚ ਜਾ ਕੇ ਪਤਾ ਕਰੋ ਵੀ ਭਾਈ ਇਹਦੀ ਸਮਾਈ ਕੀ ਆ। ਪੰਜ ਸੌ ਤੋਂ ਲੈ ਕੇ ਛੇ ਸੌ ਸੱਤ ਸੌ ਰੁਪਈਆ ਸਮਾਈ ਲੈਂਦੇ ਕੱਲੀ ਪੈਂਟ ਦੀ, ਕੱਪੜਾ ਵੱਖਰਾ। ਇਹ ਜਿਹੜੀ ਪੰਦਰਾਂ ਸੌ ਰੁਪਏ ਦੀ ਪੈਂਟ ਬਾਜ਼ਾਰ 'ਚ ਤੁਹਾਨੂੰ ਮਿਲਣੀ ਆ, ਸਾਡੇ ਕੋਲ ਕੀ ਰੇਟ ਹੈਗਾ? ਆਹ ਦੇਖੋ ਸਿਰਫ ਪੰਜ ਸੌ ਅਠਾਸੀ, ਜਿੰਨੇ ਦੀ ਦਰਜੀ ਸਮਾਈ ਲੈਂਦਾ ਉਨੇ ਰੇਟ ਦੇ ਵਿੱਚ ਤੁਹਾਨੂੰ ਇੱਥੇ ਪੈਂਟਾਂ ਮਿਲ ਜਾਣੀਆਂ। ਫਿਰ ਇਹਦੇ ਵਿੱਚ ਰੰਗ ਦੇਖੋ ਕਿੰਨੇ ਜ਼ਿਆਦਾ ਸੋਹਣੇ ਆ, ਜਿੱਦਾਂ ਦਾ ਤੁਹਾਨੂੰ ਰੰਗ ਚਾਹੀਦਾ ਉਹ ਮਿਲ ਜੂ ਤੁਹਾਨੂੰ, ਜਿੱਦਾਂ ਦਾ ਤੁਹਾਨੂੰ ਸਾਈਜ਼ ਚਾਹੀਦਾ ਉਹ ਮਿਲ ਜੂ ਤੁਹਾਨੂੰ। ਚੈੱਕ ਵੀ ਸਾਡੇ ਕੋਲ ਹੈਗੀਆਂ ਤੇ ਸਾਡੇ ਕੋਲ ਪਲੇਨ ਵੀ ਹੈਗੀਆਂ। ਫਾਰਮਲ ਪੈਂਟਾਂ ਦੇ ਵਿੱਚ ਵੀ ਬਹੁਤ ਵੱਡਾ ਸੇਲ ਧਮਾਕਾ।
ਤੇ ਕੁੜੀਆਂ ਵਾਸਤੇ ਨਾਈਟ ਸੂਟ ਵੀ ਬਹੁਤ ਸੋਹਣੇ ਸੋਹਣੇ ਆ ਚੁੱਕੇ। ਦੇਖੋ ਕਿੰਨੇ ਕਿੰਨੇ ਸੋਹਣੇ ਨਾਈਟ ਸੂਟ ਆ ਚੁੱਕੇ ਆ, ਕਿੰਨੇ ਕਿੰਨੇ ਸੋਹਣੇ ਸ਼ਰਟ ਆ ਚੁੱਕੀ ਹੈਗੀ ਆ, ਤੇ ਨਾਲ ਦੇਖੋ ਲੋਅਰ ਵੀ ਕਿੰਨੇ ਟੌਰੀ ਆ ਚੁੱਕੇ ਹੈਗੇ ਆ, ਕੰਟਰਾਸਟ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਹੈਗੇ। ਇਹ ਆਪਾਂ ਤੁਹਾਨੂੰ ਦੇਣਾ ਸਿਰਫ ਪੰਜ ਸੌ ਤੇ ਛਪੰਜਾ ਰੁਪਏ ਵਿੱਚ। ਤੁਹਾਨੂੰ ਕਾਲਰ, ਤੁਸੀਂ ਕਾਲਰ ਨਹੀਂ ਪਸੰਦ ਕਰਦੇ, ਕਾਲਰ ਟਾਈਪ ਵੀ ਲੈ ਕੇ ਜਾ ਸਕਦੇ ਹੈਗੇ ਆ। ਤੁਹਾਨੂੰ ਗੋਲ ਨੈਕ ਵਾਲੀ ਚਾਹੀਦੀ ਹੈਗੀ ਆ, ਤੁਸੀਂ ਉਹ ਵੀ ਲੈ ਕੇ ਜਾ ਸਕਦੇ ਹੈਗੇ ਆ। ਤੇ ਕਿੰਨੇ ਕਿੰਨੇ ਸੋਹਣੇ ਬਟਨ ਵਾਲੇ ਤੁਹਾਡੇ ਵਾਸਤੇ ਆ ਚੁੱਕੇ ਹੈਗੇ ਨਾਈਟ ਸੂਟ, ਕਲਰ ਵੀ ਇੱਕ ਤੋਂ ਇੱਕ ਹਟ ਕੇ ਆ ਚੁੱਕੇ। ਦੇਖੋ ਕਿੰਨੇ ਪਿਆਰੇ ਪਿਆਰੇ ਕਲਰ ਆ ਚੁੱਕੇ ਹੈਗੇ ਆ। ਐਮ ਆਰ ਪੀ ਹੈਗਾ ਸਤਾਰਾਂ ਸੌ ਰੁਪਈਆ, ਆਪਾਂ ਤੁਹਾਨੂੰ ਦੇਣਾ ਸਿਰਫ ਸੱਤ ਸੌ ਤੇ ਚੁਤਾਲੀ ਰੁਪਏ ਵਿੱਚ। ਨਾਲੇ ਮਾਰੇ ਦੇਖੋ ਪਾਉਟਾਂ ਵੀ ਲੱਗੀਆਂ ਪਜਾਮੇ ਤੇ, ਇਹ ਨਹੀਂ ਕਿ ਪਾਉਟਾਂ ਤੋਂ ਬਿਨਾਂ ਹੀ ਆਪਾਂ ਤੁਹਾਨੂੰ ਦੇਈ ਜਾਂਦੇ ਹੈਗੇ ਆ।
ਆਹ ਦੇਖੋ ਬਈ ਤੁਹਾਨੂੰ ਲੋਅਰ ਵੀ ਦਿਖਾਏ। ਆਹ ਦੇਖੋ ਕਾਰਗੋ ਪਜਾਮੇ, ਇਹ ਵੀ ਅੱਜ ਕੱਲ੍ਹ ਮੁੰਡੇ ਕਹਿੰਦੇ ਵੀ ਅਸੀਂ ਬੁਲਟ ਮੋਟਰਸਾਈਕਲ ਚਲਾਈਏ ਤੇ ਕਾਰਗੋ ਦੇ ਪਜਾਮੇ ਹੋਣ। ਜੇਬਾਂ ਦੇਖ ਲਓ ਕਿੰਨੀਆਂ, ਸੱਤ ਅੱਠ ਜੇਬਾਂ ਇੱਕ ਦੇ ਵਿੱਚ ਲੱਗੀਆਂ ਆ। ਆਹ ਤੁਸੀਂ ਇਹਦੇ ਵਿੱਚ ਰੰਗ ਤੁਸੀਂ ਚੈੱਕ ਕਰ ਲਓ। ਕੋਈ ਕਹਿੰਦੇ ਸਾਨੂੰ ਥੱਲਿਓਂ ਆ ਖੁੱਲ੍ਹਾ ਚਾਹੀਦਾ, ਕੋਈ ਕਹਿੰਦੇ ਸਾਨੂੰ ਆਹ ਇਲਾਸਟਿਕ ਜੀ ਪਈ ਚਾਹੀਦੀ ਹੈ ਨਾ। ਸਾਡੇ ਕੋਲ ਦੋਨੇ ਤਰ੍ਹਾਂ ਦੀਆਂ ਚੀਜ਼ਾਂ ਮਿਲ ਜਾਣੀਆਂ, ਜਿਹੜੀ ਤੁਹਾਨੂੰ ਚਾਹੀਦੀ ਤੁਸੀਂ ਲੈ ਜਾਓ। ਆਹ ਵੀ ਤੁਸੀਂ ਦੇਖੋ, ਮਤਲਬ ਕਾਰਗੋ ਦੇ ਵਿੱਚ ਵੀ ਬਹੁਤ ਜ਼ਿਆਦਾ ਹਿਊਜ ਵੈਰਾਈਟੀ ਸਾਡੇ ਕੋਲ ਹੈਗੀ ਆ।
ਤੁਹਾਨੂੰ ਪਲਾਜ਼ੋ ਸੂਟ ਚਾਹੀਦਾ, ਤੁਸੀਂ ਪਲਾਜ਼ੋ ਸੂਟ ਵੀ ਲੈ ਕੇ ਜਾ ਸਕਦੇ। ਬਹੁਤ ਜ਼ਿਆਦਾ ਵਿੱਚ ਵੈਰਾਈਟੀ ਆ ਚੁੱਕੀ ਹੈਗੀ, ਜਿਹੜਾ ਤੁਸੀਂ ਮਰਜ਼ੀ ਸਾਈਜ਼ ਲੈ ਕੇ ਜਾ ਸਕਦੇ, ਜਿਹੜਾ ਤੁਸੀਂ ਮਰਜ਼ੀ ਡਿਜ਼ਾਈਨ ਲੈ ਕੇ ਜਾ ਸਕਦੇ ਹੈਗੇ।
ਕੁੜੀਆਂ ਕਹਿੰਦੀਆਂ ਵੀ ਸਾਨੂੰ ਹਨਾ ਅਸੀਂ ਜੀਨ ਦੀਆਂ ਪੈਂਟਾਂ ਨਹੀਂ ਪਾਉਣੀਆਂ, ਅਸੀਂ ਕੁੜਤੇ ਨਹੀਂ ਪਾਉਣੇ, ਅਸੀਂ ਸੂਟ ਨਹੀਂ ਪਾਉਣੇ। ਤਾਂ ਦੇਖੋ ਜੀ ਤੁਹਾਡੇ ਲਈ ਸਾਡੇ ਕੋਲ ਕੋਟ ਸੈੱਟ ਆ ਗਿਆ। ਕੋਟ ਸੈੱਟ ਦਾ ਬੜਾ ਅੱਜ ਕੱਲ੍ਹ ਰਿਵਾਜ ਚੱਲਦਾ। ਕੋਟ ਸੈੱਟ ਦੇ ਵਿੱਚ ਜਿੰਨੇ ਮਰਜ਼ੀ ਰੰਗ, ਜਿੰਨੇ ਮਰਜ਼ੀ ਤਰ੍ਹਾਂ ਦੇ ਡਿਜ਼ਾਈਨ ਆ ਦੇਖੋ, ਜਿਹੜੇ ਤੁਸੀਂ ਦਸ ਦਸ ਹਜ਼ਾਰ ਤੱਕ ਦੇ ਸੂਟ ਪਾਉਣੇ ਹੋ ਨਾ, ਉਦੋਂ ਵੀ ਹੈਵੀ ਡਿਜ਼ਾਈਨ ਤੁਹਾਨੂੰ ਅਸੀਂ ਕੋਟ ਸੈੱਟ ਦੇ ਵਿੱਚ ਦੇ ਰਹੇ ਹਾਂ। ਦੇਖੋ ਰੇਟ ਇਹਦਾ ਕਿੰਨਾ, ਸਿਰਫ ਤਿਆਰ ਕੀਤਾ ਸੋਲਾਂ ਸੌ ਅਠਾਸੀ 'ਚ। ਇੰਨੀ ਸਮਾਈ ਤੁਹਾਡੇ ਤੋਂ ਲੈ ਜਾਣੀ ਆ ਬੁਟੀਕਾਂ ਵਾਲੀਆਂ ਨੇ। ਆ ਦੇਖੋ ਕਿੰਨੇ ਸੋਹਣੇ ਡਿਜ਼ਾਈਨ ਆ। ਮਤਲਬ ਆਹ ਇੱਕ ਹੋਰ ਰੇਟ ਘੱਟ ਗਿਆ, ਇਹ ਹੈਗਾ ਤੇਰਾਂ ਸੌ ਉਣਹੱਤਰ ਰੁਪਏ ਦੇ ਵਿੱਚ। ਸੋ ਤੁਸੀਂ ਇੱਥੇ ਆਓ, ਮੁੰਡਿਆਂ ਲਈ ਕੁੜੀਆਂ ਲਈ ਬਹੁਤ ਸਾਰੀ ਹਿਊਜ ਵੈਰਾਈਟੀ ਤੇ ਘੱਟ ਰੇਟ 'ਚ ਦਵਾਂਗੇ। ਸੋ ਇਸ ਦੇ ਨਾਲ ਤੁਸੀਂ ਹੁਣੇ ਹੀ ਸਾਡਾ ਹਨਾ ਫੇਸਬੁੱਕ, ਇੰਸਟਾਗ੍ਰਾਮ, YouTube ਤੇ ਜਿਹੜਾ ਵੱਡਾ ਡਿਪੂ ਦਾ ਚੈਨਲ ਨੂੰ ਫੋਲੋ ਸਬਸਕ੍ਰਾਈਬ ਕਰ ਲਓ, ਰੋਜ਼ ਦੀ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹਿਣੀ ਆ। ਨੰਬਰ ਸਕਰੀਨ ਤੇ ਆ, ਕੋਈ ਜਾਣਕਾਰੀ ਲੈਣੀ ਆ, ਤੁਸੀਂ ਆਨਲਾਈਨ ਸ਼ਾਪਿੰਗ ਕਰਨੀ ਆ, ਵਰਲਡ ਵਾਈਡ ਸ਼ਿਪਿੰਗ ਦੀ ਸਰਵਿਸ ਹੈਗੀ, ਤੁਸੀਂ ਉਹ ਵੀ ਕਰ ਸਕਦੇ ਆ। ਕੈਮਰਾਮੈਨ ਜੱਸੀ ਸੈਣੀ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, Banga.